ਨਮਸਕਾਰ, ਸਤਿ ਸ੍ਰੀ ਅਕਾਲ, ਐਨਐਸ ਲਾਈਵ ਤੇ ਸਵਾਗਤ। ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਅੱਜ ਹਲਕਾ ਵਿਧਾਇਕ ਫਾਜ਼ਿਲਕਾ ਨਰਿੰਦਰਪਾਲ ਸਿੰਘ ਸਵਨਾ ਨੇ ਨਗਰ ਕੌਂਸਲ ਦੇ ਸਮੂਹ ਕੌਂਸਲਰ ਅਤੇ ਈਓ ਸ਼੍ਰੀ ਵਿਕਰਮ ਧੂੜੀਆ ਨਾਲ ਕੀਤੀ ਅਹਿਮ ਬੈਠਕ, ਜਿਸ ਵਿੱਚ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਅਹਿਮ ਚਰਚਾ ਹੋਈ। ਇਸ ਮੌਕੇ ਹਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕੰਮਾਂ ਵਿੱਚ ਤੇਜ਼ੀ ਲਿਆਉਣ ਅਤੇ ਰੁਕੇ ਕੰਮਾਂ ਨੂੰ ਛੇਤੀ ਨੇਪਰੇ ਚਾੜ੍ਹਨ ਦੇ ਦਿੱਤੇ ਨਿਰਦੇਸ਼। ਈਓ ਸ਼੍ਰੀ ਵਿਕਰਮ ਧੂੜੀਆ ਨੇ ਆਸ਼ਵਾਸਨ ਦਿੱਤਾ ਕਿ ਜੋ ਸਰਕਾਰ ਵੱਲੋਂ ਡਿਵੈਲਪਮੈਂਟ ਵਾਸਤੇ ਇੱਕ ਕਰੋੜ ਤਰੇਹਠ ਲੱਖ ਮ- ਰਾਸ਼ੀ ਮੁਹੱਈਆ ਕਰਵਾਈ ਗਈ ਹੈ, ਉਸ ਨੂੰ ਜਲਦੀ ਲਗਾਇਆ ਜਾਵੇਗਾ ਅਤੇ ਉਹਨਾਂ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਕੰਮ ਬਹੁਤ ਹੀ ਛੇਤੀ ਤੇ ਸੁਚੱਜੇ ਢੰਗ ਨਾਲ ਕੀਤਾ ਜਾਵੇਗਾ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਜਿੰਨੇ ਵੀ ਕਰਮਚਾਰੀ ਨੇ ਮੀਟਿੰਗ ਕੀਤੀ ਗਈ ਹੈ, ਸਾਡੇ ਨਗਰ ਕੌਂਸਲ ਦੇ ਈਓ ਸਾਹਿਬ ਨੇ ਔਰ ਸਾਡੇ ਜਿੰਨੇ ਵੀ ਨਾਲ ਅਫਸਰ ਸਾਹਿਬਾਨ ਨੇ, ਔਰ ਸਾਰਿਆਂ ਨੂੰ ਇਹੀ ਹਦਾਇਤ ਕੀਤੀ ਗਈ ਹੈ, ਕੋਈ ਵੀ ਕਿਸੇ ਦਾ ਕੰਮ ਲੈ ਕੇ ਆਉਂਦਾ ਨਗਰ ਕੌਂਸਲ ਦੇ ਵਿੱਚ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਜਲਦ ਤੋਂ ਜਲਦ ਕੰਮ ਕਰਕੇ ਜਿਹੜਾ ਪੂਰਾ ਕਰਕੇ ਦਿੱਤਾ ਜਾਵੇ। ਔਰ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਕੋਈ ਸਟਰੀਟ ਲਾਈਟਾਂ ਜੇ ਕਿਤੇ ਖਰਾਬ ਨੇ, ਜਲਦ ਤੋਂ ਜਲਦ ਉਹਨਾਂ ਨੂੰ ਜਿਹੜਾ ਰਿਪੇਅਰ ਕਰਕੇ ਦਿੱਤਾ ਜਾਵੇ। ਜਿੱਥੇ ਨਵੀਆਂ ਸਟਰੀਟ ਲਾਈਟਾਂ ਲਾਉਣ ਦੀ ਲੋੜ, ਉਹ ਕੰਮ ਸਾਡਾ ਚੱਲ ਰਿਹਾ। ਹਰ ਇੱਕ ਵਾਰਡ 'ਚ ਅਸੀਂ ਸਟਰੀਟ ਲਾਈਟ ਨਵੀਂ ਜਿਹੜੀ ਜਿੱਥੇ ਵੀ ਲੋੜ ਹੈ, ਉਹ ਲਗਵਾ ਕੇ ਦੇ ਰਹੇ ਹਾਂ। ਔਰ ਸੀਵਰੇਜ ਦਾ ਜਿਹੜਾ ਕੋਈ ਡੀਸਿਲਟਿੰਗ ਦਾ ਕੰਮ ਹੈ, ਕਿਤੇ ਕੋਈ ਲੱਗਦਾ ਹੈ ਡੀਸਿਲਟਿੰਗ ਹੋਣ ਵਾਲੀ ਹੈ, ਤਾਂ ਉਹ ਵੀ ਮੈਂ ਸਾਡੇ ਈਓ ਸਾਹਿਬ ਨੂੰ ਕਿਹਾ ਕਿ ਸਾਨੂੰ ਸਾਰਾ ਪ੍ਰੋਜੈਕਟ ਬਣਾ ਕੇ ਦਿਓ। ਕਿਤੇ ਕੋਈ ਸੀਵਰੇਜ ਦਾ ਲੱਗਦਾ ਤੁਹਾਨੂੰ, ਤਾਂ ਉਹਦਾ ਜਿਹੜਾ ਫੰਡ ਹੈ ਸਰਕਾਰ ਵੱਲੋਂ ਲੈ ਕੇ ਜਿਹੜਾ ਚਾਲੂ ਕਰਵਾ ਕੇ ਉਹ ਵੀ ਆਪਾਂ ਕਰਾਂਗੇ।
Incoming voice call.
ਕੋਈ ਵੀ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਸਾਰੇ ਸਾਡੇ ਅਫਸਰ ਸਾਹਿਬਾਨ, ਕਰਮਚਾਰੀ ਨੇ ਜਿਹੜੇ ਸਾਡੇ ਔਰ ਜਿੰਨੇ ਵੀ ਸਾਡੇ ਮੁਲਾਜ਼ਮ ਨੇ ਸਾਰੇ ਨਗਰ ਕੌਂਸਲ ਦੇ, ਉਹਨਾਂ ਸਾਰਿਆਂ ਨਾਲ ਮੀਟਿੰਗ ਕੀਤੀ ਗਈ ਹੈ ਔਰ ਬੜਾ ਵਧੀਆ ਜਿਹੜਾ ਕੰਮ ਕਰ ਰਹੇ ਨੇ ਔਰ ਅੱਗੇ ਵੀ ਇਸੇ ਤਰ੍ਹਾਂ ਕੰਮ ਲੋਕਾਂ ਦੀ ਸੇਵਾ ਵੀ ਕਰਦੇ ਰਹਿਣਗੇ। ਅੱਜ ਅਸੀਂ ਨਗਰ ਕੌਂਸਲ ਫਾਜ਼ਿਲਕਾ ਦੇ ਜਿਹੜਾ ਸਮੂਹ ਸਾਡੇ ਕਰਮਚਾਰੀ ਸਟਾਫ ਨੇ, ਸਾਡੇ ਅਫਸਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨਾਲ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਸ਼ਹਿਰ ਦੇ ਵਿੱਚ ਚੱਲ ਰਹੇ ਵਿਕਾਸ ਕਾਰਜ ਜਿਹੜੇ ਉਹਨਾਂ ਬਾਰੇ ਚਰਚਾ ਕੀਤੀ ਗਈ ਹੈ ਜਾਂ ਕੁਝ ਵਿਕਾਸ ਕਾਰਜ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸ਼ਹਿਰ ਦੇ ਵਿੱਚ, ਜਿੱਥੇ ਕੰਮ ਅਧੂਰੇ ਸੀ ਉਹਨਾਂ ਨੂੰ ਕੰਪਲੀਟ ਕਰਨ ਦਾ, ਉਹ ਸਾਰੀ ਚਰਚਾ ਕੀਤੀ ਗਈ ਹੈ। ਔਰ ਨਗਰ ਕੌਂਸਲ ਦੇ ਵਿੱਚ ਕਿਸੇ ਨੂੰ ਕੋਈ ਕੰਮ ਲੈ ਕੇ ਆਉਂਦਾ, ਕਿਸੇ ਨੂੰ ਕੋਈ ਤਕਲੀਫ ਨਾ ਆਵੇ, ਇਸ ਲਈ ਸਾਰਿਆਂ ਦੇ ਜਿਹੜੀ ਹੈ ਸਾਰੇ ਲੋਕਾਂ ਦੇ, ਸ਼ਹਿਰ ਵਾਸੀਆਂ ਦੇ ਜਲਦੀ ਤੋਂ ਜਲਦੀ ਕੰਮ ਕਰਨ ਲਈ ਹਦਾਇਤ ਕੀਤੀ ਗਈ ਹੈ। ਇਹ ਸਾਰੀ ਜਿਹੜੀ ਮੀਟਿੰਗ ਨਗਰ ਕੌਂਸਲ ਦਫ਼ਤਰ ਦੇ ਵਿੱਚ ਸਾਡੇ ਸਾਰੇ ਅਧਿਕਾਰੀ, ਸਾਡੇ ਕਰਮਚਾਰੀਆਂ ਨਾਲ ਕੀਤੀ ਗਈ ਹੈ। ਇਸ ਤੋਂ ਬਾਅਦ ਹੁਣ ਜਿਹੜੀਆਂ ਸਾਡੇ ਸ਼ਹਿਰ ਦੀ ਬਹੁਤ ਵੱਡੀ ਡਿਮਾਂਡ ਸੀਗੀ, ਮੇਨ ਸਾਡੀਆਂ ਸੜਕਾਂ ਜਿਹੜੀਆਂ ਸ਼ਹਿਰ ਦੇ ਵਿੱਚ ਬਣਨ ਵਾਲੀਆਂ ਸੀ, ਔਰ ਉਹ ਸਾਰੀਆਂ ਸੜਕਾਂ ਜਿਹੜੀਆਂ ਸੀ ਬਣ ਕੇ ਤਿਆਰ ਨੇ। ਜਿੱਦਾਂ ਕਿ ਸਾਰਿਆਂ ਨਾਲੋਂ ਪਹਿਲਾਂ ਜਿਹੜੀਆਂ ਅਸੀਂ ਸੜਕਾਂ ਬਣਾਈਆਂ ਸੀਗੀਆਂ, ਸ਼ਾਸਤਰੀ ਚੌਂਕ ਤੋਂ ਰਾਜਾ ਸਿਨੇਮਾ ਜਿਹੜਾ ਚੌਂਕ ਤੱਕ ਜਿਹੜੀ ਵਾਣ ਬਾਜ਼ਾਰ ਵਾਲੀ ਸੜਕ ਹੈ, ਉਹਨੂੰ ਅਸੀਂ ਕੰਪਲੀਟ ਕਰਾਇਆ ਸੀ। ਔਰ ਇਸ ਤੋਂ ਬਾਅਦ ਘੰਟਾ ਘਰ ਤੋਂ ਲੈ ਕੇ ਜਿਹੜਾ ਆਪਣਾ ਵਿਚਲਾ ਬਾਜ਼ਾਰ ਹੈ, ਉਸ ਤੋਂ ਲੈ ਕੇ ਜਿਹੜਾ ਰਾਜਾ ਸਿਨੇਮਾ ਚੌਂਕ ਤੱਕ, ਉਹ ਸਾਰੀ ਜਿਹੜੀ ਹੈ, ਜਿੱਥੇ ਦੌਲਤ ਸਵੀਟ ਹਾਊਸ ਹੈ, ਉਹ ਸਾਰੀਆਂ ਰੋਡਾਂ ਜਿਹੜੀਆਂ ਅਸੀਂ ਨਵੀਆਂ ਬਣਾਈਆਂ ਸੀ। ਇਸ ਤੋਂ ਬਾਅਦ ਘੰਟਾ ਘਰ ਤੋਂ ਹੀ ਲੈ ਕੇ ਜਿਹੜੀਆਂ ਸਾਰੀਆਂ ਘੰਟਾ ਘਰ ਦੇ ਆਸ-ਪਾਸ ਜਿਹੜੀ ਸੜਕ ਹੈ, ਉਹ ਜਿਹੜੀ ਨਵੀਂ ਬਣਾਈ ਗਈ, ਉਹ ਘੰਟਾ ਘਰ ਤੋਂ ਲੈ ਕੇ ਡਾਕਟਰ ਨਵਦੀਪ ਜੀ ਦੇ ਹੋਸਪਿਟਲ ਤੱਕ ਜਿਹੜੀ ਸਲੇਮ ਸ਼ਾਹ ਰੋਡ ਜਿਹਨੂੰ ਕਹਿ ਦਿੰਦੇ ਆ, ਉਹ ਅਸੀਂ ਨਵੀਂ ਬਣਾ ਕੇ ਤਿਆਰ ਕਰਕੇ ਜਿਹੜੀ ਹੈ ਉਹ ਸਾਰੀ ਰੋਡ ਬਣਾ ਦਿੱਤੀ ਗਈ ਸੀ। ਇਸ ਤੋਂ ਇਲਾਵਾ ਜਿਹੜੀਆਂ ਰੋਡਸ ਰਹਿ ਗਈਆਂ ਸੀਗੀਆਂ ਸਾਡੀਆਂ, ਐਮ ਆਰ ਕਾਲਜ ਵਾਲੀ ਰੋਡ ਹੈ, ਜਿਹਨੂੰ ਆਪਾਂ ਬਾਰਡਰ ਰੋਡ ਵੀ ਕਹਿ ਦਿੰਦੇ ਆ, ਐਮ ਆਰ ਕਾਲਜ ਤੋਂ ਲੈ ਕੇ ਜਿੱਥੇ ਸਾਰੇ ਆਪਣੇ ਧਾਰਮਿਕ ਸਥਾਨ ਆਉਂਦੇ ਨੇ, ਸਾਡੇ ਮੰਦਿਰ ਆਉਂਦੇ ਨੇ, ਉਹ ਸਾਰੀ ਰੋਡ ਕਾਲਜ ਰੋਡ ਜਿਹਨੂੰ ਕਹਿ ਦਿੰਦੇ ਆ, ਬੜਾ ਬੁਰਾ ਹਾਲ ਸੀ, ਉਹ ਵੀ ਜਿਹੜੀ ਬਣ ਕੇ ਬਿਲਕੁਲ ਤਿਆਰ ਹੈ ਐਮ ਆਰ ਕਾਲਜ ਤੋਂ ਲੈ ਕੇ ਰਾਜਾ ਸਿਨੇਮਾ ਰੋਡ ਤੱਕ। ਇਸ ਤੋਂ ਬਾਅਦ ਬੀਕਾਨੇਰੀ ਰੋਡ ਹੈ, ਉਹ ਜਿਹੜੀ ਬਣਾ ਕੇ ਤਿਆਰ ਕਰਕੇ ਦਿੱਤੀ ਗਈ ਹੈ, ਬੜੀ ਲੋਕਾਂ ਦੀ ਡਿਮਾਂਡ ਸੀ ਵੱਡੇ ਸਮੇਂ ਤੋਂ, ਉਹ ਰੋਡ ਜਿਹੜੀ ਬਣ ਕੇ ਬਿਲਕੁਲ ਤਿਆਰ ਹੈ। ਭਾਰਤ ਮੈਡੀਕਲ ਚੌਂਕ ਤੋਂ ਲੈ ਕੇ ਜਿਹੜਾ ਸੈਣੀਆਂ ਰੋਡ ਜਿੱਥੋਂ ਸਟਾਰਟ ਹੁੰਦਾ ਉੱਥੋਂ ਤੱਕ ਉਹ ਰੋਡ ਜਿਹੜੀ ਬਣ ਗਈ ਹੈ। ਸ਼ਿਵਪੁਰੀ ਰੋਡ ਦੀ ਜਿਹੜੀ ਲੋਕਾਂ ਦੀ ਡਿਮਾਂਡ ਸੀਗੀ, ਉਹ ਜਿਹੜੀ ਰੋਡ ਉਹ ਵੀ ਬਣ ਕੇ ਤਿਆਰ ਹੈ। ਇਸ ਤੋਂ ਇਲਾਵਾ ਜਿਹੜੀ ਸਾਡੀ ਮੇਰੀਆ ਬਾਜ਼ਾਰ ਰੋਡ ਹੈ, ਮੇਰੀਆ ਬਾਜ਼ਾਰ ਤੋਂ ਲੈ ਕੇ ਪਟਵਾਰ ਦਫ਼ਤਰ ਜਿਹੜਾ ਹੈ ਉੱਥੋਂ ਤੱਕ ਜਿਹੜੀ ਇਹ ਸਾਰੀ ਗਾਂਧੀ ਚੌਂਕ ਵਿੱਚ ਆ ਗਿਆ ਜਿਹੜਾ ਸਾਰਾ ਅਮਰ ਹੋਟਲ ਵਾਲਾ ਏਰੀਆ, ਉਹ ਸਾਰੀ ਰੋਡ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਵਿਜੇ ਕਲੋਨੀ ਵਾਲੀ ਸੜਕ ਹੈ, ਉਹ ਜਿਹੜੀ ਸਾਰੇ ਲੋਕਾਂ ਦੀ ਡਿਮਾਂਡ ਸੀਗੀ, ਉਹ ਵਨ ਵੇ ਕਰਕੇ ਜਿਹੜੀ ਹੈ ਬਣਾ ਕੇ ਤਿਆਰ ਕਰ ਦਿੱਤੀ ਗਈ ਹੈ। ਤਾਂ ਤਕਰੀਬਨ ਤਿੰਨ ਕਰੋੜ ਪੰਦਰਾਂ ਲੱਖ ਦੇ ਆਸ-ਪਾਸ ਇਹਨਾਂ ਸਾਰੀਆਂ ਸੜਕਾਂ ਤੇ ਜਿਹੜਾ ਖਰਚਾ ਆਇਆ। ਇਸ ਤੋਂ ਇਲਾਵਾ ਹੁਣ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਵਾਰਡ ਨੇ, ਜਿੱਥੇ ਅੱਜ ਤੱਕ ਕੋਈ ਸੜਕ ਬਣੀ ਨਹੀਂ, ਵਾਰਡਾਂ ਦੇ ਵਿੱਚ ਇੰਟਰਲੋਕ ਟਾਈਲਾਂ ਲੱਗਣ ਵਾਲੀਆਂ ਸੀ, ਬਿਲਕੁਲ ਕੱਚੀਆਂ ਸੀਗੀਆਂ, ਉਹ ਸਾਰੇ ਏਰੀਏ ਆਊਟਰ ਏਰੀਆ, ਜਿਵੇਂ ਤੁਸੀਂ ਮਲੋਟ ਰੋਡ ਵਾਲੀ ਸਾਈਡ ਲੈ ਲਓ, ਮਲੋਟ ਰੋਡ ਦਾ ਹਿੱਸਾ ਹੈ, ਔਰ ਉਸ ਤੋਂ ਇਲਾਵਾ ਡੇਰਾ ਸੱਚਾ ਸੌਦਾ ਵਾਲਾ ਏਰੀਆ ਹੈ, ਰਾਧਾ ਸਵਾਮੀ ਕਲੋਨੀ ਜਿਹੜੀ ਉਹਦਾ ਬੈਕ ਸਾਈਡ ਦਾ ਸਾਰਾ ਏਰੀਆ ਹੈ, ਮਾਧਵ ਨਗਰੀ ਵਾਲਾ ਉਹ ਸਾਰਾ ਏਰੀਆ ਹੈ। ਉਸ ਤੋਂ ਇਲਾਵਾ ਤੁਸੀਂ ਦੇਖ ਲਓ ਜਿਹੜਾ ਆਪਣਾ ਖਟੀਕ ਮਹੱਲਾ ਦੇ ਬੈਕ ਸਾਈਡ ਏਰੀਆ ਜਿਹੜਾ ਸਾਰਾ, ਦੁਰਗਾ ਕਲੋਨੀ ਵਾਲਾ ਏਰੀਆ ਹੈ, ਐਮ ਆਰ ਕਾਲਜ ਦੇ ਸਾਹਮਣੇ ਵਾਲਾ ਏਰੀਆ ਹੈ, ਜਾਂ ਆਵਾ ਰੋਡ ਵਾਲੀ ਸਾਈਡ ਜਿਹੜਾ ਏਰੀਆ ਹੈ ਉਹ ਸਾਰਾ ਏਰੀਆ ਹੈ। ਇਸ ਤੋਂ ਇਲਾਵਾ ਨਵੀਂ ਆਬਾਦੀ ਵਾਲਾ ਏਰੀਆ ਹੈ। ਜਿੰਨੇ ਵੀ ਏਰੀਏ ਨੇ ਜਿੱਥੇ ਆਊਟਰ ਦੇ ਵਿੱਚ ਅੱਜ ਤੱਕ ਕੋਈ ਵੀ ਇੱਕ ਸੜਕ ਇੰਟਰਲੋਕ ਟਾਈਲ ਇੱਕ ਵੀ ਨਹੀਂ ਲੱਗੀ, ਉਹ ਸਾਰੀਆਂ ਜਿਹੜੀਆਂ ਵਾਰਡਾਂ ਦੇ ਵਿੱਚ ਸੜਕਾਂ ਨੇ, ਇੰਟਰਲੋਕ ਸੜਕਾਂ ਨੇ, ਉਹ ਅਸੀਂ ਗਲੀਆਂ ਦੇ ਵਿੱਚ ਜਿਹੜੀਆਂ ਸੜਕਾਂ ਬਣਾਉਣ ਜਾ ਰਹੇ ਹਾਂ। ਤਾਂ ਉਹਦੇ ਲਈ ਸਰਕਾਰ ਵੱਲੋਂ ਸਾਨੂੰ ਤਕਰੀਬਨ ਪੰਜ ਕਰੋੜ ਤਰੇਹਠ ਲੱਖ ਰੁਪਏ ਜਿਹੜੇ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਟੈਂਡਰ ਪ੍ਰੋਸੈਸ ਸਾਰਾ ਕੁਝ ਪੂਰਾ ਹੋ ਚੁੱਕਿਆ ਹੈ ਔਰ ਜਿਹੜੇ ਕੰਮ ਨੇ ਜਿਹੜੇ ਅਸੀਂ ਦੋ ਦਿਨਾਂ ਦੇ ਵਿੱਚ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ, ਔਰ ਆਉਣ ਵਾਲੇ ਮਾਰਚ ਮਹੀਨੇ ਤੱਕ ਇਹ ਸਾਰੇ ਕੰਮ ਜਿਹੜੇ ਕੰਪਲੀਟ ਕਰਕੇ ਅਸੀਂ ਦੇਣੇ ਨੇ ਔਰ ਲੋਕਾਂ ਦੀ ਡਿਮਾਂਡ ਜਿਹੜੀ ਅਸੀਂ ਪੂਰੀ ਕਰਨੀ ਹੈ। ਇਸ ਤੋਂ ਇਲਾਵਾ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਹੈ, ਬਹੁਤ ਸਾਰੀਆਂ ਸ਼ਹਿਰ ਦੀਆਂ ਇਹੋ ਜਿਹੀਆਂ ਥਾਵਾਂ ਸੀ ਜਿੱਥੇ ਅੱਜ ਤੱਕ ਸੀਵਰੇਜ ਨਹੀਂ ਪਿਆ ਸੀਗਾ, ਜਿੱਦਾਂ ਕਿ ਆਪਣਾ ਨਵੀਂ ਆਬਾਦੀ ਤੋਂ ਲੈ ਕੇ ਐਮ ਆਰ ਇਨਕਲੇਵ ਤੱਕ ਜਿਹੜਾ ਹਿੱਸਾ, ਇੱਥੇ ਸੀਵਰੇਜ ਦੀ ਪਾਈਪਲਾਈਨ ਨਹੀਂ ਸੀ, ਉੱਥੇ ਸੀਵਰੇਜ ਪਾਉਣ ਲੱਗੇ ਆ। ਸਲੇਮ ਸ਼ਾਹ ਰੋਡ ਜਿਹੜੀ ਆਪਣੀ ਜਾਂਦੀ ਹੈ ਐਮ ਆਰ ਇਨਕਲੇਵ ਗੇਟ ਦੇ ਸਾਹਮਣੇ ਸਲੇਮ ਸ਼ਾਹ ਰੋਡ ਵਾਲੀ ਸਾਈਡ, ਉੱਥੇ ਕੁਝ ਹਿੱਸਾ ਰਹਿ ਗਿਆ ਸੀਗਾ, ਉਹ ਸੀਵਰੇਜ ਪਾਉਣ ਲੱਗਿਆ। ਧੋਬੀ ਘਾਟ ਦੇ ਬੈਕ ਸਾਈਡ ਵਾਲਾ ਏਰੀਆ ਹੈ ਔਰ ਇਸ ਤੋਂ ਇਲਾਵਾ ਫਿਰੋਜ਼ਪੁਰ ਰੋਡ ਤੇ ਕੁਝ ਹਿੱਸਾ ਸੀਗਾ ਜਿਹੜਾ ਉੱਥੇ ਸੀਵਰੇਜ ਪੈਣ ਵਾਲਾ ਸੀ। ਅੰਨੀ ਦਿੱਲੀ ਵਾਲਾ ਏਰੀਆ ਉਸ ਸਾਈਡ ਹੈ, ਜੰਡ ਵਾਲਾ ਖਰਤਾ ਰੋਡ ਹੈ, ਉਹ ਸੀਵਰੇਜ ਹੈ ਔਰ ਜਿਹੜਾ ਅਬੋਹਰ ਰੋਡ ਤੇ ਡਾਕਟਰ ਬੀ ਆਰ ਅੰਬੇਦਕਰ ਜੀ ਚੌਂਕ ਤੋਂ ਲੈ ਕੇ ਅਬੋਹਰ ਰੋਡ ਜਿਹੜਾ ਅਖੀਰ ਤੱਕ, ਸ਼ਾਹ ਪੈਲਸ ਤੋਂ ਅੱਗੇ ਤੱਕ, ਸੋਹਣ ਲਾਲ ਕਬਾੜ ਵਾਲੇ ਜਿਹੜੇ ਜਿਨ੍ਹਾਂ ਦੀ ਸ਼ੋਪ, ਉੱਥੋਂ ਤੱਕ ਜਿਹੜਾ ਸਾਰਾ ਇਹ ਸੀਵਰੇਜ ਨਵਾਂ ਪੈਣ ਜਾ ਰਿਹਾ ਹੈ। ਔਰ ਬੁਲਟ ਜਿਹੜੀ ਏਜੰਸੀ ਹੈ, ਅਬੋਹਰ ਰੋਡ ਤੇ ਬੈਕ ਸਾਈਡ ਵਾਲਾ ਏਰੀਆ ਹੈ ਔਰ ਇਸ ਤੋਂ ਇਲਾਵਾ ਸ਼ਾਹ ਪੈਲਸ ਦੇ ਸਾਹਮਣੇ ਵਾਲਾ ਏਰੀਆ ਹੈ ਔਰ ਪੈਂਚਾਂ ਵਾਲੀ ਫਾਟਕ ਤੋਂ ਲੈ ਕੇ ਨਾਲ ਨਾਲ ਜਿਹੜਾ ਲਾਈਨਾਂ ਦੇ ਨਾਲ ਨਾਲ ਜਿਹੜੀਆਂ ਸੜਕਾਂ ਨੇ, ਮੁਹੱਲਾ ਹੈ, ਉੱਥੇ ਜਿਹੜਾ ਸੀਵਰੇਜ ਪੈਣ ਵਾਲਾ ਸੀਗਾ, ਇਹ ਸਾਰਾ ਏਰੀਆ ਦੇ ਵਿੱਚ ਨਵਾਂ ਸੀਵਰੇਜ ਪਾਉਣ ਜਾ ਰਹੇ ਹਾਂ। ਸਰਕਾਰ ਵੱਲੋਂ ਸਾਨੂੰ ਪੰਜ ਕਰੋੜ ਬਿਆਸੀ ਲੱਖ ਰੁਪਏ ਜਿਹੜਾ ਜਾਰੀ ਕੀਤਾ ਗਿਆ। ਇਹਦਾ ਵੀ ਟੈਂਡਰ ਪ੍ਰੋਸੈਸ ਲਗਭਗ ਪੂਰਾ ਹੋ ਚੁੱਕਿਆ ਹੈ। ਆਉਣ ਵਾਲੇ ਪੰਦਰਾਂ ਦਿਨਾਂ ਦੇ ਵਿੱਚ, ਪੰਦਰਾਂ ਜਾਂ ਵੀਹ ਦਿਨਾਂ ਦੇ ਵਿੱਚ ਇਹ ਵੀ ਕੰਮ ਜਿਹੜਾ ਹੈ ਅਸੀਂ ਸ਼ੁਰੂ ਕਰ ਦਿਆਂਗੇ। ਔਰ ਇਸ ਤੋਂ ਇਲਾਵਾ।